ਇੱਥੇ ਲੋਕੀ ਸੋਸ਼ਲ ਮੀਡੀਆ ਤੇ ਆਉਣ ਲਈ ਕੱਪੜੇ ਲਾਹ ਰਹੇ ਆ, ਕੀ ਕੁਝ ਕਰ ਰਹੇ, ਫਾਲੋਅਰ ਤੁਹਾਡੀ ਤਾਂ ਆਟੋਮੈਟਿਕ ਹੀ ਚੜਾਈ। ਤਾਂ ਆਹ ਦੇਖ ਲਓ ਪਿੰਕਾ ਜੀ ਦੀ ਗੱਲ ਕਿੰਨੀ ਡੂੰਘੀ ਸੋਚਣ ਵਾਲੀ ਗੱਲ ਹੈ ਕਿ ਲੋਕੀ ਸੋਸ਼ਲ ਮੀਡੀਆ ਤੇ ਹੋਣਾ ਤੇ ਕੱਪੜੇ ਲੀੜੇ ਲਾਹ ਰਹੇ ਆ, ਕਮੈਂਟ ਲਾਈਕ ਲਾ ਰਹੇ ਆ। ਪਿੰਕਾ ਜੀ ਖੁਦ ਕੁਦਰਤ ਵੱਲੋਂ ਸਟਾਰ ਬਣੇ ਸੀ, ਪਰ ਪਿੰਕਾ ਜੀ ਕਹਿੰਦੇ ਨਹੀਂ, ਪ੍ਰਾਈਵੇਸੀ ਬਹੁਤ ਜ਼ਰੂਰੀ ਹੈ। ਤਾਂ ਸਤਿ ਸ਼੍ਰੀ ਅਕਾਲ ਸਾਰੀ ਆਡੀਅੰਸ ਨੂੰ। ਅਸੀਂ ਲੈ ਕੇ ਆ ਚੁੱਕੇ ਹਾਂ ਸ਼ੋਅ ਪਿੰਡਾਂ ਵਾਲੇ ਕਲਾਕਾਰ। ਅੱਜ ਅਸੀਂ ਤੁਹਾਨੂੰ ਜਿਹੜੀ ਮਹਾਨ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ, ਉਹ ਨਾਮ ਦੀ ਮੁਹਤਾਜ ਨਹੀਂ, ਤੁਸੀਂ ਅਕਸਰ ਹੀ ਸੋਸ਼ਲ ਮੀਡੀਆ ਤੇ ਦੇਖਿਆ ਹੋਊਗਾ। ਸਤਿ ਸ਼੍ਰੀ ਅਕਾਲ ਪਿੰਕਾ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ।
ਹੋਰ ਪਿੰਕਾ ਜੀ, ਠੀਕ ਠਾਕ ਹੋ?
ਹਾਂਜੀ, ਵਧੀਆ ਜੀ, ਤੁਸੀਂ ਦੱਸੋ।
ਹੋਰ ਤੁਸੀਂ ਕਿੱਥੇ ਸੀ ਅੱਜ ਕੱਲ੍ਹ? ਸਾਨੂੰ ਦੱਸ ਨਹੀਂ ਰਹੇ, ਤੁਸੀਂ ਸੋਸ਼ਲ ਮੀਡੀਆ ਤੋਂ ਗਾਇਬ ਹੀ ਹੋ ਗਏ।
ਦੁਨੀਆ ਤੇ ਹੀ।
ਨਹੀਂ, ਤੁਸੀਂ ਦੁਨੀਆ ਤੇ ਤਾਂ ਸੀ, ਪਰ ਸਾਡੇ ਪਿੰਕਾ ਜੀ ਤੁਸੀਂ ਦਿਲਾਂ 'ਚ ਸੀ। ਨਹੀਂ ਪਿੰਕਾ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹਣਾ ਕਿ ਉਸ ਤੋਂ ਬਾਅਦ ਕੋਈ ਅਪਡੇਟ ਨਹੀਂ, ਕਿਵੇਂ ਮੈਡਮ ਕੀ ਕਿੱਥੇ ਚੱਲ ਗਏ ਮੈਡਮ?
ਨਹੀਂ, ਮੈਂ ਤਾਂ ਅਕਸਰ ਹੀ ਜਵਾਕ ਛੱਡਣ ਜਾਂਦਾ ਹੁੰਦਾ ਸੀ ਉੱਥੇ ਹੀ। ਤੁਹਾਨੂੰ ਪਤਾ ਹੀ ਫਿਰ ਪਿਆਰ ਤਾਂ ਇੰਨਾ ਹੁੰਦਾ ਹੈ ਕਿ ਮੈਨੂੰ ਉਹਨਾਂ ਨਾਲ ਪਿਆਰ ਹੋ ਗਿਆ ਜੀ। ਪਰ ਪਿਆਰ ਤਾਂ ਮੇਰਾ ਸੱਚਾ ਸੀਗਾ ਜੀ, ਉਹਨਾਂ ਨੂੰ ਮੈਂ ਦਿਲੋਂ ਪਿਆਰ ਕਰਦਾ ਸੀ।
ਹਾਂ, ਨਹੀਂ ਪਿੰਕਾ ਜੀ, ਮੈਂ ਉਹ ਤਾਂ ਗੱਲ ਸਮਝ ਗਈ, ਪਰ ਨਾ ਤੁਹਾਡਾ ਜਿਹੜਾ ਪ੍ਰਪੋਜ਼ ਕਰਨ ਦਾ ਆਈਡੀਆ ਸੀ ਨਾ, ਉਹ ਸਾਰਿਆਂ ਤੋਂ ਵੱਖਰਾ ਸੀ। ਉਹਨੇ ਮੇਰਾ ਬੜਾ ਦਿਲ ਟੱਚ ਕੀਤਾ। ਲੋਕੀ ਗੁਲਾਬ ਲੈ ਕੇ ਗਏ, ਤੁਸੀਂ ਕਾਪੀਆਂ, ਛੇ ਕੇਲੇ, ਮਤਲਬ ਕਿੱਥੋਂ ਆਈ ਦਿਮਾਗ 'ਚ?
ਮੈਂ ਜੀ ਏਦਾਂ ਲੈ ਜਾਂਦੇ, ਮੈਂ ਕਿਹਾ ਕਿ ਜਿਹੜੇ ਬੱਚੇ ਆ ਜੀ, ਨਾਲੇ ਪੁੰਨ ਮਿਲ ਜੂ, ਨਾਲੇ ਫਲੀਆਂ ਜੀ।
ਵਾਹ ਜੀ,
ਨਾਲੇ ਬੱਚਿਆਂ ਦਾ ਪੁੰਨ ਹੋਊਗਾ ਜੀ, ਨਾਲੇ ਕਿਤੇ
ਹਾਂ ਪਿੰਕਾ ਜੀ, ਆਹ ਗੱਲ ਤਾਂ ਤੁਹਾਡੀ ਬਹੁਤ ਵਧੀਆ ਲੱਗੀ, ਪਰ ਨਾ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਸੀ ਕਿ ਮੈਡਮ ਕੋਲੋਂ ਅੱਗੋਂ ਕੋਈ ਰਿਸਪੌਂਸ ਸੀਗਾ ਕਿ ਤੁਸੀਂ ਧੱਕੇ ਨਾਲ ਹੀ ਗੱਡੀ 'ਚ ਇੰਜਣ ਨਾਲ ਜੋੜ ਰਹੇ ਨੇ?
ਨਹੀਂ, ਅਸੀਂ ਤਾਂ ਕਿਹੜਾ ਧੱਕੇ ਨਾਲ ਜੋੜ ਰਹੇ ਸੀ।
ਅੱਛਾ, ਨਹੀਂ ਨਹੀਂ, ਮੈਂ ਨਾ ਜਦੋਂ ਇੰਟਰਵਿਊ ਵੇਖਿਆ ਤੇ ਮੈਨੂੰ ਲੱਗਿਆ ਕਿ ਯਾਰ ਪਿੰਕਾ ਬੰਦਾ ਯਾਰ ਐਡਾ ਦਿਲਦਾਰ ਬੰਦਾ, ਮੈਡਮ ਦੇ ਮਨ 'ਚ ਕੋਈ ਗਲਤਫਹਿਮੀ ਨਾ ਹੋ ਗਈ ਹੋਵੇ। ਨਹੀਂ, ਪਰ ਮੈਨੂੰ ਇੰਨਾ ਐਂ ਦੱਸੋ, ਤੁਹਾਡੀ ਪਹਿਲੀ ਗੱਲਬਾਤ ਤੇ ਪਹਿਲੀ ਮੁਲਾਕਾਤ ਕਿਵੇਂ ਹੋਈ?
ਉਹ ਜੀ, ਉਹ ਸਕੂਲ 'ਚ ਉਹਨਾਂ ਪਹਿਲੀ ਵਾਰ ਵੇਖਿਆ ਜੀ।
ਅੱਛਾ, ਸਕੂਲ 'ਚ ਪਹਿਲੀ ਵਾਰ ਵੇਖਿਆ। ਦੇਖ ਲਓ ਦਰਸ਼ਕ ਵੀਰੋ, ਸਕੂਲ 'ਚ ਪਹਿਲੀ ਵਾਰ ਵੇਖਿਆ।
ਹਾਂਜੀ, ਪਹਿਲੀ ਵਾਰ ਮੈਨੂੰ ਤਾਂ ਪਿਆਰ ਹੋ ਗਿਆ ਸੀ ਉਹਨਾਂ ਨਾਲ ਜੀ। ਉਹ ਮੈਨੂੰ ਕੋਈ ਕਹਿੰਦਾ ਜੀ ਸਾਡੇ ਬੱਚੇ ਛੱਡ ਕੇ ਆਏ ਅੱਜ।
ਅੱਛਾ, ਹਾਂਜੀ, ਹਾਂਜੀ।
ਮੈਨੂੰ ਭਾਬੀ ਕਹਿੰਦੀ ਵੀ ਤੇਰਾ ਬਾਈ ਘਰੇ ਨਹੀਂ, ਬੱਚੇ ਛੱਡ ਕੇ ਆਓ ਜੀ।
ਅੱਛਾ, ਪਿੰਕਾ ਜੀ ਨੂੰ ਪਿਆਰ ਹੋਇਆ, ਬੱਚੇ ਛੱਡਣ ਗਏ ਨੇ ਸਕੂਲ। ਅੱਛਾ।
ਹਾਂਜੀ, ਜਦੋਂ ਬੱਚੇ ਛੱਡਣ ਗਿਆ ਜੀ ਉੱਥੇ ਤੇ ਪਰ ਮੈਨੂੰ ਨੀ ਪਤਾ ਸੀ ਉਹ ਜਿਹੜੇ ਮੈਡਮ ਆ ਵੀ ਉਹਨਾਂ ਨੂੰ ਪੜ੍ਹਾਉਂਦੇ ਆ ਜੀ। ਜਦੋਂ ਉਹਨਾਂ ਨੂੰ ਮੈਂ ਜਾ ਕੇ ਵੇਖਿਆ ਵੀ ਇਹ ਮੈਡਮ ਤਾਂ ਵੀ ਉਹਨਾਂ ਨੂੰ ਪੜ੍ਹਾਉਂਦੇ ਆ, ਉਹ ਤੋਂ ਬਾਅਦ ਮੈਂ ਕਿਹਾ ਜੀ ਆਹ ਡਿਊਟੀ ਮੇਰੇ ਤੇ ਲਾ ਦਿਓ ਜੀ, ਤੁਹਾਡੇ ਬੱਚੇ ਮੈਂ ਹੀ ਛੱਡ ਕੇ ਆਉਂਗਾ।
ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਉਹ ਤਾਂ ਗੱਲ ਠੀਕ ਆ, ਬਟ ਜਿਹੜਾ ਤੁਸੀਂ ਇਹ ਮਤਲਬ ਡੇਲੀ ਜਾਂਦੇ ਸੀ ਕਿ ਗੈਪ ਪਾ ਕੇ ਜਾਂਦੇ?
ਨਹੀਂ, ਇਹ ਡੇਲੀ ਜਾਂਦੇ, ਜਦੋਂ ਫਿਰ ਪਿਆਰ ਹੋ ਗਿਆ, ਪਿਆਰ ਕਰਨਾ ਹੈ ਜੀ।
ਅੱਛਾ, ਨਹੀਂ ਨਹੀਂ, ਆਹ ਦੇਖ ਲਓ ਹੁਣ ਪਿੰਕਾ ਜੀ ਨੇ ਵੀ ਕਹਿਣਾ ਕਿ ਪਿਆਰ ਅੰਨ੍ਹਾ ਹੁੰਦਾ। ਤੁਸੀਂ ਵੀ ਸੋਚ ਵਿਚਾਰ ਕੇ ਪਹਿਲਾਂ ਪਿਆਰ ਤੇ ਨਿਗਾਹ ਬਣਾ ਲਿਆ ਕਰੋ, ਕਿਤੇ ਪਿਆਰ ਤੁਹਾਨੂੰ ਨੂੰ ਦਿਸਦਾ ਹੋਵੇ ਤੇ ਤੁਸੀਂ ਕਿਤੇ ਥਾਣੇ ਕਚਹਿਰੀ ਦੇ ਵਿੱਚ ਫਿਰਦੇ ਹੋ। ਪਰ ਪਿੰਕਾ ਜੀ, ਮੈਨੂੰ ਇੱਕ ਗੱਲ ਦੱਸੋ ਕਿ ਆਪਣਾ ਨਾ ਜਦੋਂ ਤੁਸੀਂ ਜਾਂਦੇ ਸੀ, ਮੈਡਮ ਵੱਲੋਂ ਕੀ ਰਿਸਪੌਂਸ?
ਸਰ ਜੀ, ਮੈਡਮ ਦੀ ਤਾਂ ਹੱਸਣ ਦੀ ਆਦਤ ਸੀਗੀ ਤੇ ਉਹਨਾਂ ਦੇ ਹੱਸਣਾ ਤਾਂ ਉਹਨਾਂ ਦੀ ਆਦਤ ਸੀ, ਮੈਂ ਹੀ ਗੇਮ ਪਾ ਲਈ।
ਅੱਛਾ ਜੀ। ਨਹੀਂ ਨਹੀਂ, ਗੇਮ ਤਾਂ ਠੀਕ ਹੈ ਜੀ, ਆਹ ਮਤਲਬ ਕੀ ਸੀਗਾ ਜੀ?
ਇਹ ਸਮਝ ਨਾਲ ਸਮਝ ਜਾਂਦੇ ਜੀ, ਪਾੜ ਕਿਸੇ ਨਾ ਪੱਥਰਾਂ ਦਾ।
ਉਹ ਉਹ ਵਾਹ ਜੀ ਵਾਹ ਵਾਹ। ਤੁਹਾਨੂੰ ਪਤਾ ਪਿੰਕਾ ਜੀ ਥੋੜੀ ਜਿਹੀ ਸ਼ਹਿਰੀ ਟੱਚ 'ਚ ਵੀ ਨੇ, ਸ਼ਹਿਰੀ ਟੱਚ 'ਚ ਵੀ। ਉਹ ਵੇਖੋ ਪਿੰਕਾ ਜੀ ਵੱਲ ਮੈਡਮ ਹੱਸੀ ਤੇ ਪਿੰਕਾ ਜੀ ਕਹਿੰਦਾ ਫਸੀ, ਪਰ ਪਿੰਕਾ ਜੀ ਉੱਥੇ ਗਲਤ ਸੀ। ਕਿਉਂ ਪਿੰਕਾ ਜੀ?
ਹਾਂਜੀ।
ਪਿੰਕਾ ਜੀ ਵੇਖ ਲਓ, ਦੂਜਿਆਂ ਦਾ ਵੀ ਸੋਚਦੇ ਨੇ ਨਾਲ ਨਾਲ। ਪਿੰਕਾ ਜੀ ਨੇ ਮੈਂ ਆਸ਼ਕੀ ਦੇ ਨਾਲ ਨਾਲ ਕਿਤਾਬਾਂ ਲੈ ਕੇ ਜਾਂਦਾ ਰਿਹਾ। ਕਿਉਂ? ਕਿਉਂਕਿ ਮੈਡਮ ਪਿਆਰ ਦੇ ਚੱਕਰਾਂ 'ਚ ਨਹੀਂ ਪਈ ਸੀ।
ਹਾਂਜੀ।
ਪਰ ਪਿੰਕਾ ਜੀ, ਮੈਨੂੰ ਇੱਕ ਗੱਲ ਦੱਸੋ, ਜਿਵੇਂ ਆਪਾਂ ਅਕਸਰ ਹੀ ਕਹਿ ਦਿੰਦੇ ਆ ਲੋਕਾਂ ਨੇ ਕਿੰਨੀਆਂ ਗੱਲਾਂ ਬਣਾਈਆਂ, ਤੁਸੀਂ ਮਤਲਬ ਕਦੇ ਲੱਗਿਆ ਨਹੀਂ ਕਿ ਯਾਰ ਆਹ ਤਾਂ ਅਸੀਂ ਕੰਮ ਗਲਤ ਕਰਤਾ?
ਨਹੀਂ ਨਹੀਂ, ਕਿਉਂਕਿ ਜੀ ਕੋਈ ਕਹਿੰਦਾ ਆ ਵੀ ਪਿੰਕਾ ਜੀ ਬਦਨਾਮ ਹੋ ਗਏ, ਪਰ ਮੈਨੂੰ ਤਾਂ ਨਹੀਂ ਲੱਗਿਆ ਜੀ।
ਅੱਛਾ।
ਕਿਉਂਕਿ ਜੀ ਕੋਈ ਬੰਦਾ ਜੀ ਆਸ਼ਕੀ ਜਾਂ ਕੋਈ ਜਾਂ ਕਿਸੇ ਗੇਮ ਚ ਆ ਗਈ ਜਾਂ ਕਿਸੇ ਕਲਾਕਾਰੀ ਚ ਆ ਕੇ ਮਸ਼ਹੂਰ ਹੁੰਦਾ ਜੀ, ਮਸ਼ਹੂਰ ਤਾਂ ਫਿਰ ਹੋਣਾ ਸੀ, ਕਿਸੇ ਤਾਂ ਬਣਨੇ ਸੀਗੇ ਜੀ। ਇੰਟਰਵਿਊ ਤਾਂ ਉਹਨਾਂ ਨੇ ਹੁੰਦੇ ਜਿਨ੍ਹਾਂ ਨੇ ਕੁਛ ਕੀਤਾ ਹੋਵੇ ਜੀ।
ਆਹ ਦੇਖੋ ਇਹ, ਨਹੀਂ ਨਹੀਂ ਪਿੰਕਾ ਜੀ, ਇਹ ਗੱਲ ਤਾਂ ਸਹੀ ਹੈ, ਕਹਿੰਦੇ ਹੁੰਦੇ ਆ ਉੱਗਣ ਵਾਲੇ ਉੱਗ ਜਾਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਪਰ ਮੈਨੂੰ ਤਾਂ ਇਹ ਮਹਿਸੂਸ ਹੋਇਆ ਕਿ ਤੁਸੀਂ ਜਲੀਲ ਬੜਾ ਹੋਏ ਉੱਥੇ।
ਨਹੀਂ, ਉਹ ਕੋਈ ਜਲੀਲ ਨਹੀਂ ਕੀਤਾ ਜੀ, ਨਹੀਂ ਜੀ, ਉਹ ਤਾਂ ਉਹਨਾਂ ਦਾ ਪਿਆਰ ਆ ਜੀ।
ਅੱਛਾ, ਉਹ ਪਿੰਕਾ ਜੀ ਕਹਿੰਦੇ ਉਹ ਤਾਂ ਉਹਨਾਂ ਦਾ ਪਿਆਰ ਆ।
ਹਾਂਜੀ।
ਅੱਛਾ ਜੀ। ਨਹੀਂ ਹੋਰ ਪਿੰਕਾ ਜੀ ਫਿਰ ਮਤਲਬ ਤੁਹਾਨੂੰ ਕੀ ਲੱਗਦਾ, ਮਹਿਸੂਸ ਕੀ ਹੋ ਰਿਹਾ ਸੀ ਅੱਜ ਕੱਲ?
ਉਸ ਟਾਈਮ ਦੇ ਵਿੱਚ ਮੈਨੂੰ ਕੋਈ ਮਹਿਸੂਸ ਨਾ, ਮੈਨੂੰ ਤਾਂ ਏਦਾਂ ਹੀ ਸੀਗਾ ਜੀ, ਬਸ ਜੇ ਉਹਨਾਂ ਨੇ ਕੋਈ ਮੈਨੂੰ ਕੋਈ ਗੱਲ ਕਹਿਣ ਦਿੱਤੀ, ਮੈਨੂੰ ਤਾਂ ਐ ਸੀਗਾ ਜੀ ਬਸ ਪਿਆਰ ਹੀ ਮਿਲੀ ਜਾਂਦਾ ਜੀ ਉਹਨਾਂ ਦਾ।
ਕਿਆ ਬਾਤ ਹੈ, ਕਿਆ।
ਬਸ ਪਿਆਰ 'ਚ ਹੀ ਮੈਂ ਤਾਂ ਘਰੇ ਆ ਕੇ ਜਿਹੜੇ ਉਹਨਾਂ ਦੇ ਫਲ ਸੀਗੇ ਜੀ, ਜਿਹੜੇ ਮੋੜੇ, ਮੈਨੂੰ ਤਾਂ ਏਦਾਂ ਲੱਗਦਾ ਵੀ ਉਹ ਕਹਿੰਦੇ ਵੀ ਤੁਸੀਂ ਆਪ ਵੀ ਕੋਈ ਖਾ ਪੀ ਲਿਆ ਕਰੋ, ਸਾਰੇ ਬੱਚਿਆਂ ਨੂੰ ਖਵਾ ਦਿੰਦੇ ਆ।
ਅੱਛਾ। ਹਾਏ ਹਾਏ ਹਾਏ, ਕਿਆ ਨੇਕ ਦਿਲ ਇਨਸਾਨ, ਰੂਹਾਂ ਇਹੋ ਜਿਹੀਆਂ ਰੂਹਾਂ ਕਦੇ ਕਦੇ ਆਉਂਦੀਆਂ। ਨਹੀਂ ਪਿੰਕਾ ਜੀ, ਮੈਨੂੰ ਲੱਗਦਾ ਤੁਸੀਂ, ਮੈਨੂੰ ਐਂ ਲੱਗ ਰਿਹਾ ਸੀ ਜਿਵੇਂ ਲੜਾਈਆਂ 'ਚ ਹੀ ਪਿਆਰ ਹੁੰਦਾ। ਮਤਲਬ ਹੁਣ ਕਦੇ ਮੈਡਮ ਤੁਹਾਡੇ ਸੁਪਨੇ 'ਚ ਵੀ ਆਈ?
ਸੁਪਨੇ 'ਚ ਜੀ?
ਹਾਂਜੀ।
ਸੁਪਨੇ 'ਚ ਜੀ ਉਹ ਸੌਣ ਨਹੀਂ ਦਿੰਦੇ ਜੀ ਸਮਝ, ਮੈਨੂੰ ਤਾਂ ਏਦਾਂ ਲੱਗਦਾ ਜਦੋਂ ਅੱਖ ਲੱਗਦੀ ਵੀ ਕੋਲੇ ਹੀ ਹੁੰਦੀ ਹੈ ਜੀ।
ਅੱਲਾ ਕਿਆ ਬਾਤ ਆ। ਪਿੰਕਾ ਜੀ ਤਾਂ ਅਮਰਿੰਦਰ ਗਿੱਲ ਨੂੰ ਵੀ ਫੋਲੋ ਕਰਦੇ ਆ, ਕਹਿੰਦਾ ਤੇਰੇ ਸੁਪਨੇ ਤਾਂ ਦੇਖਾਂ ਜੇ ਅੱਖ ਲੱਗਦੀ ਹੋਵੇ, ਜੇ ਅੱਖ ਲੱਗਦੀ ਹੋਵੇ। ਨਹੀਂ ਪਿੰਕਾ ਜੀ, ਮਤਲਬ ਮੈਨੂੰ ਐਂ ਲੱਗ ਰਿਹਾ ਕਿ ਜਿਵੇਂ ਤੁਸੀਂ ਉਹ ਰੂਹਾਨੀ ਇਸ਼ਕ ਕਰ ਬੈਠੇ ਸੀ।
ਹਾਂਜੀ।
ਅੱਛਾ। ਨਹੀਂ ਪਿੰਕਾ ਜੀ, ਫਿਰ ਮੈਂ ਤੁਹਾਨੂੰ ਐਂ ਕਹਿਣਾ ਚਾਹੁੰਦਾ ਸੀ ਕਿ ਇਸ਼ਕ ਤਾਂ ਦੋਵੇਂ ਪਾਸੇ ਹੁੰਦਾ ਨਾ, ਫਿਰ ਤੁਸੀਂ ਤਾਂ ਧੱਕਾ ਕਰ ਰਹੇ ਸੀ, ਤੁਸੀਂ ਤਾਂ ਮੂਸੇ ਵਾਲਾ ਬਣ ਗਏ ਸੀ ਜੀ।
ਤੇ ਫਿਰ ਮੈਂ ਕਿਹੜਾ ਚੱਕ ਕੇ ਲੈ ਗਿਆ ਜੀ।
ਨਹੀਂ ਨਹੀਂ, ਉਵੇਂ ਨਹੀਂ ਨਾ ਗੱਲ, ਚੱਕਰ ਵਾਲੀ ਤਾਂ ਗੱਲ ਨਹੀਂ ਸੀ, ਤਾਂ ਗੁੱਸਾ ਕਰ ਗਏ ਪਿੰਕਾ ਜੀ। ਗੱਲ ਆਏ ਸੀ ਨਾ ਕਿ ਜਿਵੇਂ ਹੁਣ ਤੁਸੀਂ ਜਜ਼ਬਾਤਾਂ ਨੂੰ ਆਪਦੇ ਨੂੰ ਮੈਡਮ ਅੱਗੇ ਢੇਰ ਕੀਤਾ ਤੇ ਮੈਡਮ ਨੇ ਤੁਹਾਡੇ ਨਾਲ ਮਤਲਬ ਤੁਸੀਂ ਸਮਝਦੇ, ਬਾਕੀ ਸਮਝਦਾ ਤੁਸੀਂ ਸਾਰਾ ਕੁਝ ਹਨਾ, ਤਾਂ ਕਰਕੇ।
ਹਾਂਜੀ, ਇਹ ਤਾਂ ਹੈ ਜੀ।
ਤੇ ਹੁਣ ਮੈਂ ਤੁਹਾਨੂੰ ਇਹ ਕਹਿਣਾ ਸੀ, ਤੁਹਾਡਾ ਕਿਉਂ ਮੈਡਮ ਨਾਲ ਰਾਜੀ ਰੂਜੀ ਨਾਮਾ ਹੋ ਗਿਆ ਕਿ ਨਹੀਂ? ਕਹਿੰਦੇ ਸੀ ਉਹ ਤਾਂ ਥਾਣੇ ਕਚਹਿਰੀਆਂ ਚ ਘੁੰਮਣ ਜਿਹੇ ਨੂੰ ਫਿਰਦੇ।
ਉਹ ਵੀ ਸਾਰਾ ਕੁਝ ਚੱਲੀ ਜਾਂਦਾ ਸੀਗਾ ਜੀ, ਅੱਜ ਵੀ ਸ਼ਾਇਦ ਚੱਲੀ ਜਾਂਦਾ ਜੀ, ਵਿੱਚ ਤੁਰਿਆ ਫਿਰਦਾ ਜੀ, ਇਹ ਮਾੜੇ ਮੋਟੇ ਮਸਲਿਆਂ ਨੂੰ ਨਹੀਂ ਜੀ ਪੰਕਾ ਜੀ।
ਆ ਪੈਂਕਾ ਦਬਦਾ ਕਿੱਥੇ ਆ, ਪੈਂਕਾ ਦਬਦਾ ਕਿੱਥੇ ਆ?
ਹਾਂਜੀ।
ਵੇਖੋ ਕਰਾ ਦੱਚ ਕਰੋ, ਪੈਂਕਾ ਨਹੀਂ ਦਬਦਾ, ਪੈਂਕਾ ਮਾੜੇ ਮੋਟੇ ਰੌਲਾ ਤੇ ਪੈਂਕਾ ਨਹੀਂ ਦਬਦਾ। ਨਹੀਂ ਨਹੀਂ ਪਿੰਕਾ ਜੀ, ਮਤਲਬ ਕਦੇ ਉਹਨਾਂ ਦੇ ਘਰ ਵਾਲੇ ਤੋਂ ਜੋ ਕੋਈ ਭੈਣ ਭਰਾ ਕਿਸੇ ਵੱਲੋਂ ਟਾਰਚਰ ਨਹੀਂ ਕੀਤਾ ਕਿ ਪੈਂਕਾ ਚੱਕ ਦਾਂਗੇ, ਐਂ ਕਰ ਦਾਂਗੇ, ਜੋ ਕਰ ਦਾਂਗੇ?
ਨਹੀਂ, ਕਿਸੇ ਨੇ ਕੀਤਾ ਜੀ।
ਪਰ ਪਿਆਰ ਤੁਹਾਡਾ ਅੰਨਾ ਸੀ, ਰੌਲਾ ਇਹ ਗੱਲ।
ਹਾਂਜੀ ਹਾਂਜੀ, ਮੈਂ ਬੜਾ ਇਹ 12ਵੀਂ ਫੇਲ ਸੀਗਾ ਜੀ।
ਉਹ ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ।
ਇੰਨੀ ਪੜ੍ਹਾਈ ਕਰਕੇ ਕਿੱਥੇ ਗਏ?
ਮੈਂ ਵੀ ਸੋਚਿਆ ਵੀ ਚੱਲ ਵੀ ਕਾਹਦੇ ਫਾਲਤੂ।
ਨਹੀਂ ਨਹੀਂ, ਮਤਲਬ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਤੁਸੀਂ ਸੋਸ਼ਲ ਮੀਡੀਆ ਤੋਂ ਕਿਉਂ ਗਾਇਬ ਹੋ ਗਏ ਪਿੰਕਾ ਜੀ? ਇੱਥੇ ਲੋਕੀ ਸੋਸ਼ਲ ਮੀਡੀਆ ਤੇ ਆਉਣ ਲਈ ਕੱਪੜੇ ਲਾਹ ਰਹੇ ਆ, ਕੀ ਕੁਝ ਕਰ ਰਹੇ, ਫਾਲੋਅਰ ਤੁਹਾਡੀ ਤਾਂ ਆਟੋਮੈਟਿਕ ਹੀ ਚੜਾਈ ਹੋ ਗਈ ਸੀ, ਨਾਲੇ ਤੁਸੀਂ ਤਾਂ ਤੁਹਾਡਾ ਕੰਟੈਕਟ ਵੀ ਹੋ ਜਾਣੀ ਸੀ।
ਉਹਨਾਂ ਨੇ ਸੋਸ਼ਲ ਮੀਡੀਆ ਤੇ ਅਸੀਂ ਤਾਂ ਸਾਈਡ ਤੇ ਹੋ ਜਾਣਾ ਜੀ, ਉਹ ਕਹਿੰਦੇ ਵੀ ਲੋਕਾਂ ਵਿੱਚ ਰੌਲਾ ਨਾ ਪਵਾ, ਆਪਣਾ ਸਾਈਡ ਤੇ ਪਿਆਰ ਚੱਲੀ ਜਾਵੇ।
ਅੱਛਾ ਅੱਛਾ ਅੱਛਾ, ਕਿਆ ਬਾਤ ਆ। ਆਹ ਦੇਖ ਲਓ ਪਿੰਕਾ ਜੀ ਦੀ ਗੱਲ ਕਿੰਨੀ ਡੂੰਘੀ ਸੋਚਣ ਵਾਲੀ ਗੱਲ ਹੈ ਕਿ ਲੋਕੀ ਸੋਸ਼ਲ ਮੀਡੀਆ ਤੇ ਹੋਣਾ ਤੇ ਕੱਪੜੇ ਲੀੜੇ ਲਾਹ ਰਹੇ ਆ, ਕਮੈਂਟ ਲਾਈਕ ਲਾ ਰਹੇ ਆ। ਪਿੰਕਾ ਜੀ ਖੁਦ ਕੁਦਰਤ ਵੱਲੋਂ ਸ਼ਿਵ ਸਟਾਰ ਬਣੇ ਸੀ, ਪਰ ਪਿੰਕਾ ਜੀ ਕਹਿੰਦੇ ਨਹੀਂ, ਪ੍ਰਾਈਵੇਸੀ ਬਹੁਤ ਜ਼ਰੂਰੀ ਹੈ, ਤਾਂ ਹੀ ਪਿੰਕਾ ਜੀ ਨੇ ਆਹ ਕਦਮ ਚੱਕਿਆ ਤੇ ਸੋਸ਼ਲ ਮੀਡੀਆ ਤੋਂ ਦੂਰ ਹੋ ਗਏ। ਕਿਆ ਬਾਤ ਆ ਪਿੰਕਾ ਜੀ, ਤੁਹਾਡੀ ਸੋਚ ਬੜੀ ਵਧੀਆ ਲੱਗੀ ਸਾਨੂੰ।
ਠੀਕ।
ਪਿੰਕਾ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਮਤਲਬ ਜੇ ਕੱਲ ਨੂੰ ਮੈਡਮ ਨੂੰ ਤੈਨੂੰ ਲੋੜ ਪਵੇ ਤੁਹਾਡੀ ਮੈਡਮ ਨੂੰ, ਮਤਲਬ ਜਿਵੇਂ ਕਈ ਵਾਰੀ ਹੁੰਦਾ ਨਾ ਕੁਦਰਤ ਦੇ ਵਿੱਚ ਹੈ ਨਾ, ਪ੍ਰਮਾਤਮਾ ਦੇ ਰੰਗਾਂ ਦਾ ਕੋਈ ਪਤਾ ਨਹੀਂ ਲੱਗਦਾ, ਕਿਸੇ ਨੂੰ ਵੀ ਕਿਸੇ ਦੀ ਕਵੀ ਦਾ ਕਵੀ ਲੋੜ ਪਾਈ ਜਾਂਦੀ ਆ, ਜੇ ਲੋੜ ਪਈ ਤਾਂ ਹੁਣ ਤੁਸੀਂ ਕਿਵੇਂ ਮੈਡਮ ਨੂੰ ਉਹੀ ਰਿਸਪੌਂਸ ਤੇ ਬੁਲਾਓਗੇ?
ਹਾਂਜੀ ਜਮਾਂ ਜੀ, ਕਹਿੰਦੇ ਹੁੰਦੇ ਆ ਨਾ, ਕਿਸੇ ਸ਼ਾਇਰ ਨੇ ਲਿਖਿਆ ਸੀ, ਨਹੀਂ ਤੇਰੇ ਰਾਹ ਦੇ ਕੰਡੇ ਚੁਗ ਚੁਗ ਕੇ ਅਸੀਂ ਆਪਣਾ ਆਪ ਵਿਛਾਵਾਂਗੇ, ਨਹੀਂ ਕਦੇ ਲੋੜ ਪਈ ਤਾਂ ਯਾਦ ਕਰੀ, ਬਲਦੇ ਸੀਨਿਆਂ ਤੋਂ ਉੱਠ ਕੇ ਵੀ ਆਵਾਂਗੇ।
ਕਿਆ ਬਾਤ ਹੈ, ਕਿਆ ਬਾਤ ਹੈ। ਪਿੰਕਾ ਜੀ ਟੀਚਰ ਹੋਣ ਦੇ ਨਾਲ ਨਾਲ ਬੜੇ ਸੋਹਣੇ ਸ਼ਾਇਰ ਵੀ ਆ। ਦੇਖੋ ਕਿਆ ਬਾਤ ਹੈ, ਕਿਆ ਬਾਤ ਹੈ। ਪਿੰਕਾ ਜੀ ਧੰਨਵਾਦ ਬਹੁਤ ਬਹੁਤ ਸਾਡੇ ਸ਼ੋਅ ਤੇ ਆਉਣ ਦਾ ਤੁਹਾਡਾ, ਤੇ ਇਸੇ ਪੋਡਕਾਸਟ ਸਾਡਾ ਖਤਮ ਹੁੰਦਾ। ਧੰਨਵਾਦ ਜੀ ਆਇਆਂ ਨੂੰ, ਆਦਾਬ, ਤੇ ਮਿਲਦੇ ਹਾਂ ਅਗਲੇ ਪੋਡਕਾਸਟ ਤੇ। ਧੰਨਵਾਦ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ।